ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਅਸੀਂ ਵਿਖਾਉਣੇ ਆ ਵੀ ਜਿਹੜੇ ਆਪਣੇ ਪੌਣੇ ਦੋ ਸਾਲ ਦੇ ਸਫੈਦਿਆਂ ਦੇ ਬੂਟੇ ਆ, ਅੱਜ ਤੋਂ ਢਾਈ ਤਿੰਨ ਮਹੀਨੇ ਪਹਿਲਾਂ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ। ਪਾਣੀ ਕੀ ਆ ਵੀ ਬਰਸਾਤਾਂ ਕਰਕੇ। ਤੇ ਇਹਦੇ ਵਿੱਚ ਤੁਸੀਂ ਉਹ ਸਾਹਮਣੇ ਕਈ ਵੇਖ ਸਕਦੇ ਹੋ ਵੀ ਕਈ ਬੂਟੇ ਵਿੰਗੇ ਟੇਢੇ ਵੀ ਹੋ ਜਾਂਦੇ ਆ ਨਾ। ਤੇ ਇਹ ਜਿਹੜਾ ਘਾਹ ਏ, ਇਹ ਆਪਣੇ ਆਪ ਹੀ ਸਾਰਾ ਖਤਮ ਹੋ ਗਿਆ। ਸਾਡਾ ਇਰਾਦਾ ਸੀ ਵੀ ਇਹਦੇ ਵਿੱਚ ਅਸੀਂ ਸਪਰੇਅ ਕਰਾਂਗੇ, ਪਰ ਇਹ ਆਪਣੇ ਆਪ ਹੀ ਖਤਮ ਹੋ ਗਿਆ। ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹਨਾਂ ਨੇ ਹੋਣਾ ਜੀ ਦੋ ਸਾਲ ਦੇ। ਤੇ ਇਹਨਾਂ ਦੀ ਤੁਸੀਂ ਵੇਖ ਸਕਦੇ ਹੋ, ਹੁਣ ਅਸੀਂ ਕਣਕਾਂ ਬੀਜਣ ਤੋਂ ਬਾਅਦ ਇਹਨਾਂ ਦੀ ਸਾਂਭ ਸੰਭਾਲ ਨੂੰ ਥੋੜ੍ਹਾ ਜਿਹਾ ਟਾਈਮ ਦਿਆਂਗੇ। ਤੇ ਇਹਨਾਂ ਦੀ ਤੁਸੀਂ ਗਰੋਥ ਵੇਖ ਸਕਦੇ ਹੋ। ਮੈਂ ਉਹਨਾਂ ਦੋਸਤਾਂ ਨੂੰ ਖਾਸ ਸਲਾਹ ਦੇਵਾਂਗਾ, ਇਹ ਸਾਰੇ ਦੇਸੀ ਬੂਟੇ ਆਪਣੇ ਜੋ ਕਿ ਸਾਦਿਕ ਏਰੀਏ ਚੋਂ ਆਉਂਦੇ ਆ, ਭੰਗੇ ਵਾਲੇ ਪਿੰਡ ਤੋਂ। ਤੇ ਇਹ ਦੇਖੋ, ਇਹ ਦੇਸੀ ਨੇ ਔਰ ਦੋ ਢਾਈ ਤਿੰਨ ਚਾਰ ਚਾਰ ਰੁਪਏ ਦਾ ਬੂਟਾ ਆ ਜਾਂਦਾ ਔਰ ਬਹੁਤ ਵਧੀਆ। ਤੁਹਾਨੂੰ ਅੱਗੇ ਜਾ ਕੇ ਇਹਨਾਂ ਦੀ ਮੋਟਾਈ ਵੀ ਦਿਖਾਉਣੇ ਆ। ਔਰ ਥੋੜ੍ਹੀ ਜਿਹੀ ਗਲਤੀ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਵੀ ਥੋੜ੍ਹੇ ਜਿਹੇ ਸਾਡੇ ਤੋਂ ਸੰਘਣੇ ਲੱਗ ਗਏ, ਜਿਹਦੇ ਕਰਕੇ ਇਹਦੇ ਵਿੱਚ ਸਾਡਾ ਰੂਟਾਵੇਟਰ ਵਗੈਰਾ ਨਹੀਂ ਚੱਲਦਾ। ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਇਹਦੀ ਥੋੜ੍ਹੀ ਬਹੁਤੀ ਕਟਾਈ ਕਰ ਦਈਏ। ਔਰ ਜਿਹੜੇ ਇਲਾਕੇ ਦੇ ਵਿੱਚ ਪਾਣੀ ਘੱਟ ਹੈ ਜਾਂ ਕਈ ਵਾਰ ਬਰਸਾਤਾਂ ਦੇ ਨਾਲ ਫਸਲ ਖਾਸ ਕਰਕੇ ਨਰਮਾ ਖਰਾਬ ਹੋ ਜਾਂਦਾ, ਉਹਨਾਂ ਇਲਾਕਿਆਂ ਦੇ ਵਿੱਚ ਤੁਸੀਂ ਲਗਾ ਸਕਦੇ ਹੋ, ਬੜੇ ਵਧੀਆ। ਆਹ ਦੇਖੋ, ਬੜੇ ਵਧੀਆ, ਇਹਨੂੰ ਕੋਈ ਲੰਮੀ ਚੌੜੀ ਕੋਈ ਸਮੱਸਿਆ ਨਹੀਂ ਗੀ। ਚਲੋ ਥੋੜ੍ਹੇ ਬਹੁਤੇ ਕੋਈ ਵਿੰਗੇ ਟੇਢੇ ਹੋ ਵੀ ਜਾਂਦੇ, ਉਹ ਤਾਂ ਕੁਦਰਤੀ ਆ, ਦਸ ਪਰਸੈਂਟ ਨੁਕਸਾਨ ਹੋ ਵੀ ਜਾਂਦਾ। ਤੇ ਬਾਕੀ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ। ਆਪਾਂ ਤੁਹਾਨੂੰ ਇਹਨਾਂ ਦੀ ਮੋਟਾਈ ਵਿਖਾਉਣੇ ਆ ਪੌਣੇ ਦੋ ਸਾਲ ਦੇ ਬੂਟੇ ਦੀ। ਇਹ ਵੇਖਣ ਦੇ ਵਿੱਚ ਦੂਰੋਂ ਛੋਟੇ ਲੱਗਦੇ ਆ, ਬਟ ਬੜੇ ਵਧੀਆ। ਤੁਸੀਂ ਇਹਦੀ ਲੈਂਥ ਵੇਖੋ, ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਔਰ ਤੁਸੀਂ ਇਸ ਸੰਬੰਧੀ ਆਪੋ ਆਪਣੇ ਸੁਝਾਅ ਦੇ ਸਕਦੇ ਹੋ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਣਕਾਂ ਬੀਜਣ ਤੋਂ ਬਾਅਦ ਸਾਡਾ ਕਲੋਨ ਸਫੈਦਾ ਲਾਉਣ ਦੀ ਤਿਆਰੀ ਆ ਤੇ ਅਸੀਂ ਉਹ ਵੀ ਲਾਉਣਾ। ਤੇ ਇਹਦੇ ਵਿੱਚ ਕੋਈ ਲੰਮੀ ਚੌੜੀ ਸੰਭਾਲ ਨਹੀਂ ਹੈ। ਹਾਂ, ਥੋੜ੍ਹੀ ਬਹੁਤੀ ਇਹ ਸੀ ਵੀ ਬਾਰਿਸ਼ਾਂ ਕਰਕੇ ਆ ਜਿਵੇਂ ਅਸੀਂ ਇਹ ਛੋਟੇ ਬੂਟੇ ਲਾਏ ਨੇ ਇਹ ਵਾਲੇ, ਇਹ ਥੋੜ੍ਹੇ ਬਹੁਤੇ ਇਹ ਜਿਵੇਂ ਟੇਢੇ ਹੋ ਗਏ ਨਾ ਬਾਰਿਸ਼ਾਂ ਤੋਂ, ਬਾਰਿਸ਼ਾਂ ਕਰਕੇ ਸਾਡੇ ਤੋਂ ਸਾਲੀ ਸਾਂਭ ਸੰਭਾਲ ਨਹੀਂ ਹੋਈ। ਤੇ ਇਸ ਤੋਂ ਬਾਅਦ ਇਹ ਜਿਹੜਾ ਘਾਹ ਨਾ, ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਘਾਹ ਬਹੁਤ ਨਜ਼ਰ ਆਉਂਦਾ ਸੀ ਸਾਨੂੰ, ਇਹ ਸੀ ਵੀ ਗੰਦ ਵਾਲੀ ਦਵਾਈ ਮਾਰਨੀ ਪਏਗੀ ਇਹਦੇ ਵਿੱਚ, ਠੀਕ ਹੈ, ਪਰ ਗੰਦ ਵਾਲੀ ਦਵਾਈ ਮਾਰਨ ਦੀ ਸ਼ਾਇਦ ਲੋੜ ਘੱਟ ਪਵੇ। ਪਿਛਲੇ ਸਾਲ ਵੀ ਅਸੀਂ ਖਾਲੀਆਂ ਖਾਲੀਆਂ ਸਾਫ਼ ਕਰਵਾਤੀਆਂ ਸੀ ਤੇ ਵਿੱਚ ਥੋੜ੍ਹੀ ਬਹੁਤੀ ਦਵਾਈ ਮਾਰਤੀ ਸੀ। ਤੇ ਲੈਂਥ ਤੁਸੀਂ ਵੇਖ ਲਓ, ਕਿਉਂਕਿ ਇਹ ਸਫੈਦਾ ਐਸੀ ਖੇਤੀ ਆ, ਇਹਨੂੰ ਥੋੜ੍ਹਾ ਪਾਣੀ ਮਿਲ ਜੇ ਤਾਂ ਵੀ ਕੋਈ ਚੱਕਰ ਨਹੀਂ, ਜ਼ਿਆਦਾ ਮਿਲ ਜੇ ਤਾਂ ਵੀ ਕੋਈ ਚੱਕਰ ਨਹੀਂ। ਆਹ ਦੇਖੋ, ਔਰ ਬਿਲਕੁਲ ਸਿੱਧੇ, ਠੀਕ ਆ। ਕਲੋਨ ਸਫੈਦੇ ਜਿੰਨੀ ਇਹਦੇ ਵਿੱਚ ਸਫਾਈ ਨਹੀਂ ਹੈਗੀ, ਆਪਾਂ ਇਹ ਗੱਲ ਮੰਨਦੇ ਹਾਂ, ਪਰ ਫਿਰ ਵੀ ਬਹੁਤ ਵਧੀਆ। ਹਾਂ, ਇਹ ਜ਼ਰੂਰ ਹੈ ਵੀ ਕਣਕਾਂ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਫ਼ ਸਫਾਈ ਕਰਕੇ ਇਹਨਾਂ ਦੇ ਮੁੱਢਾਂ ਦੇ ਨਾਲ ਆਪਾਂ ਖਾਦ ਪਾਉਣੀ ਆ। ਤੇ ਕਈ ਵਾਰੀ ਇਹਨੂੰ ਕੋਈ ਫੰਗਸ ਰੋਗ ਹੋ ਜਾਂਦਾ, ਜਿਵੇਂ ਇਹ ਇੱਧਰ ਬੂਟੇ ਨੂੰ ਹੋ ਗਿਆ ਥੋੜ੍ਹਾ ਜਿਹਾ, ਠੀਕ ਹੈ, ਪਰ ਉਹ ਵੀ ਇਹਨੇ ਆਪਣੇ ਆਪ ਹੀ ਕਵਰ ਕਰ ਜਾਣਾ ਥੋੜ੍ਹੀ ਬਹੁਤੀ ਖਾਦ ਖੁਰਾਕ ਪਾਉਣ ਤੋਂ ਬਾਅਦ। ਤੇ ਜਿਹੜੇ ਇਲਾਕਿਆਂ ਦੇ ਵਿੱਚ ਆਹ ਦੇਖੋ, ਇਹ ਆਪਾਂ ਕਿੱਥੋਂ ਮਿਣ ਰਹੇ ਹਾਂ, ਠੀਕ ਹੈ। ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਘੱਟ ਹੈ ਜਾਂ ਜ਼ਿਆਦਾ ਪਾਣੀ ਕਰਕੇ ਨਰਮਾ ਖਰਾਬ ਹੋ ਜਾਂਦਾ, ਆਪਾਂ ਨੂੰ ਤਾਂ ਇਹ ਬਾਈ ਜੀ ਫਸਲ ਬਹੁਤ ਵਧੀਆ ਲੱਗਦੀ ਆ। ਇਹ ਕਿਸਾਨਾਂ ਦੀ ਸਿੱਧੀ ਸਿੱਧੀ ਇੱਕ ਐਫ ਡੀ ਹੈ, ਜੋ ਕਿ ਪੰਜ ਛੇ ਸਾਲਾਂ ਵਾਸਤੇ ਤੁਹਾਨੂੰ ਇਨਵੈਸਟਮੈਂਟ ਕਰਨੀ ਪਵੇਗੀ, ਔਰ ਇਨਵੈਸਟਮੈਂਟ ਵੀ ਬਹੁਤ ਘੱਟ, ਬਹੁਤ ਘੱਟ। ਮੇਰੇ ਹਿਸਾਬ ਨਾਲ ਜੇ ਤੁਹਾਡਾ ਬੂਟਾ ਪੰਦਰਾਂ ਸੌ ਦੋ ਹਜ਼ਾਰ ਦਾ ਵੀ ਵਿਕ ਜਾਏ ਔਰ ਉਹਦੇ ਤੇ ਮੈਕਸੀਮਮ ਖਰਚਾ ਸੌ ਦੋ ਸੌ ਰੁਪਏ ਹੀ ਆਉਣਾ ਹੈ, ਜ਼ਿਆਦਾ ਕੋਈ ਖਰਚਾ ਨਹੀਂ ਆਉਂਦਾ, ਠੀਕ ਹੈ। ਬਾਕੀ ਤੁਸੀਂ ਵੇਖ ਲਓ, ਹੌਲੀ ਹੌਲੀ ਇਹਨਾਂ ਨੇ ਆਪੇ ਸਲੋ ਸਿਸਟਮ ਸਾਰਾ ਸਾਫ਼ ਕਰਤਾ, ਆਪਾਂ ਇਹਦੀ ਕੋਈ ਕਟਾਈ ਨਹੀਂ ਕੀਤੀ। ਬਾਕੀ ਤੁਸੀਂ ਵੇਖ ਸਕਦੇ ਹੋ। ਔਰ ਜਿਹੜੇ ਵੀਰ ਸਫੈਦਿਆਂ ਬਾਰੇ ਆਪਣਾ ਗਿਆਨ ਰੱਖਦੇ ਆ, ਠੀਕ ਹੈ, ਉਹ ਆਪੋ ਆਪਣੇ ਵੀਰ ਸੁਝਾਅ ਦੇ ਸਕਦੇ ਹੋ ਵੀ ਕਲੋਨ ਦੇ ਨਾਲੋਂ ਇਹਦਾ ਕਿੰਨਾ ਕੁ ਫਰਕ ਹੈ, ਠੀਕ ਹੈ। ਆ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ ਵੀ ਜ਼ਿਆਦਾ ਬਾਰਿਸ਼ਾਂ ਕਰਕੇ ਇਹਦੇ ਵਿੱਚ ਟਰੈਕਟਰ ਵਗੈਰਾ ਨਹੀਂ ਚੱਲਿਆ, ਨਾ ਹੀ ਰੂਟਾਵੇਟਰ ਚੱਲਿਆ। ਹੁਣ ਜਿਸ ਦਿਨ ਆਪਾਂ ਸਾਫ਼ ਸਫਾਈ ਕੀਤੀ, ਤੁਹਾਨੂੰ ਉਹਦੀਆਂ ਸਾਰੀਆਂ ਤਸਵੀਰਾਂ ਵਿਖਾਵਾਂਗੇ। ਇਹ ਇੱਧਰ ਬਾਉਂਡਰੀ ਹੈ ਜੀ, ਠੀਕ ਹੈ। ਔਰ ਸਭ ਤੋਂ ਵੱਡੀ ਗੱਲ ਹੈ ਵੀ ਪੰਦਰਾਂ ਤੋਂ ਵੀਹ ਸਾਲ ਹੋ ਗਏ ਇਹ ਇਲਾਕਾ ਬਿਲਕੁਲ, ਇਲਾਕਾ ਨਹੀਂ ਸੌਰੀ, ਇਹ ਜ਼ਮੀਨ ਬਿਲਕੁਲ ਬੰਜਰ ਦੀ ਤਰ੍ਹਾਂ ਪਈ ਸੀ। ਖਰਚਾ ਕਰੀ ਜਾਣਾ, ਫਸਲ ਕਦੇ ਨਿਕਲੀ ਨਹੀਂ, ਨਾ ਨਰਮਾ, ਨਾ ਝੋਨਾ, ਨਾ ਕਣਕ, ਠੀਕ ਹੈ। ਔਰ ਇਹ ਤੁਸੀਂ ਵੇਖੋ, ਬਹੁਤ ਵਧੀਆ ਨਜ਼ਾਰਾ। ਤੁਸੀਂ ਇਸ ਸੰਬੰਧੀ ਆਪੋ ਆਪਣੇ ਸੁਝਾਅ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।